aam aadmi party ਦੇ ਵਿਧਾਇਕ ਪਠਾਨਮਾਜਰਾ ਦੀ ਗ੍ਰਿਫਤਾਰੀ ਦੇ ਲਈ ਜਿੱਥੇ ਹਾਈ ਵੋਲਟੇਜ ਡਰਾਮਾ ਹੋਇਆ ਹੈ ਤੇ ਉਧਰ ਪਿੰਡ ਵਾਲਿਆਂ ਨੇ ਹੁਣ ਇਸ ਨੂੰ ਲੈ ਕੇ ਸਾਰੀ ਕਹਾਣੀ ਦੱਸ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ harmeet singh pathanmajra ਅਜੇ ਤੱਕ ਪੁਲਿਸ ਦੇ ਹੱਥ ਨਹੀਂ ਆਏ। ਮੰਗਲਵਾਰ ਨੂੰ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋਏ ਸਨ ਤੇ ਹੁਣ ਇਸ ਫਰਾਰ ਹੋਣ ਦੀ ਕਹਾਣੀ ਦੀਆਂ ਪਰਤਾਂ ਖੁੱਲਣ ਲੱਗੀਆਂ ਨੇ। ਹਰਿਆਣਾ ਦੇ ਜ਼ਿਲ੍ਹਾ ਕਰਨਾਲ ਦੇ ਵਿੱਚ ਮੰਗਲਵਾਰ ਸਵੇਰੇ ਹਾਈ ਵੋਲਟੇਜ ਡਰਾਮਾ ਹੁੰਦਾ ਹੈ। ਕਰਨਾਲ ਜ਼ਿਲ੍ਹੇ ਦੇ ਪਿੰਡ ਡਬਰੀ ਤੋਂ ਪਠਾਨਮਾਜਰਾ ਨੂੰ ਹਿਰਾਸਤ 'ਚ ਲਿਆ ਜਾਂਦਾ ਹੈ ਤੇ ਹੁਣ ਡਬਰੀ ਦੇ ਲੋਕਾਂ ਨੇ ਵੱਡਾ ਖੁਲਾਸਾ ਕਰ ਦਿੱਤਾ ਹੈ। ਦਰਅਸਲ ਪੰਜਾਬ ਪੁਲਿਸ ਮੰਗਲਵਾਰ ਤੜਕੇ ਅਚਾਨਕ ਕਰਨਾਲ ਦੇ ਡਬਰੀ ਪਿੰਡ 'ਚ ਪਹੁੰਚਦੀ ਹੈ, ਜਿੱਥੇ ਪੁਲਿਸ ਬੜੇ ਨਾਟਕੀ ਢੰਗ ਦੇ ਨਾਲ ਆਪ ਵਿਧਾਇਕ harmeet singh pathanmajra ਦੇ ਰਿਸ਼ਤੇਦਾਰ ਤੇ ਪਿੰਡ ਦੇ ਸਰਪੰਚ ਦੇ ਘਰ ਦਾਖਲ ਹੁੰਦੀ ਹੈ। ਉਸ ਦੌਰਾਨ ਕਰਨਾਲ ਪੁਲਿਸ ਵੀ ਥੋੜੀ ਦੇਰ ਦੇ ਵਿੱਚ ਉੱਥੇ ਪਹੁੰਚ ਗਈ। ਪੰਜਾਬ ਪੁਲਿਸ ਦੀ ਸੀਆਈਏ ਟੀਮ ਦੇ ਇੰਚਾਰਜ ਨੇ ਦੁਪਹਿਰ ਨੂੰ ਸਦਰ ਥਾਣੇ 'ਚ ਸ਼ਿਕਾਇਤ ਦਰਜ ਕਰਵਾਈ ਕਿ ਜਦੋਂ ਅਸੀਂ ਮੰਗਲਵਾਰ ਸਵੇਰੇ ਪੰਜਾਬ ਦੇ ਵਿਧਾਇਕ harmeet singh pathanmajra ਨੂੰ ਹਿਰਾਸਤ 'ਚ ਲੈਣ ਦੇ ਲਈ ਡਬਰੀ ਪਿੰਡ 'ਚ ਉਹਨਾਂ ਦੇ ਰਿਸ਼ਤੇਦਾਰ ਗੁਰਨਾਮ ਸਿੰਘ ਲਾਡੀ ਦੇ ਘਰ ਪਹੁੰਚੇ ਤੇ ਪਿੰਡ ਵਾਸੀਆਂ ਨੇ ਸਾਡੇ ਤੇ ਪੱਥਰ ਸੁੱਟੇ ਤੇ ਹਵਾ 'ਚ ਗੋਲੀਆਂ ਚਲਾਈਆਂ ਨੇ। ਇਸ ਦੌਰਾਨ ਵਿਧਾਇਕ ਨੂੰ ਉੱਥੋਂ ਭਜਾ ਦਿੱਤਾ। ਦੂਜੇ ਪਾਸੇ ਹੁਣ ਸਰਪੰਚ ਗੁਰਨਾਮ ਲਾਡੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੋਈ ਪੱਥਰ ਨਹੀਂ ਸੁੱਟੇ ਗਏ, ਪੁਲਿਸ ਟੀਮ ਦੇ ਵੱਲੋਂ ਆਰਾਮ ਦੇ ਨਾਲ ਲੰਗਰ ਛਕਿਆ ਗਿਆ। ਉਹਨਾਂ ਕਿਹਾ ਕਿ ਪੁਲਿਸ ਨੂੰ ਦੱਸਿਆ ਸੀ ਕਿ ਪਠਾਨਮਾਜਰਾ ਇੱਕ ਸਤਿਕਾਰਯੋਗ ਵਿਅਕਤੀ ਨੇ, ਉਹਨਾਂ ਨੇ ਸਮਾਜ ਦੀ ਭਲਾਈ ਦੇ ਲਈ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਸਿਰਫ ਇੱਕ ਬਿਆਨ ਦੇ ਆਧਾਰ ਤੇ ਦਬਾਅ ਹੇਠ ਉਹਨਾਂ ਨੂੰ ਗ੍ਰਿਫਤਾਰ ਕਰਨਾ ਠੀਕ ਨਹੀਂ ਹੈ। ਤਾਂ ਸਰਪੰਚ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਦੇ ਉਲਟ ਪੁਲਿਸ ਸਵੇਰੇ ਸਵੇਰੇ ਚੋਰਾਂ ਦੇ ਵਾਂਗ ਘਰ 'ਚ ਦਾਖਲ ਹੁੰਦੀ ਹੈ। ਰਿਸ਼ਤੇਦਾਰ ਪਠਾਨਮਾਜਰਾ ਉਸ ਸਮੇਂ ਸੋ ਰਹੇ ਸਨ। ਬਾਅਦ ਦੇ ਵਿੱਚ ਪੁਲਿਸ ਪਠਾਨਮਾਜਰਾ ਨੂੰ ਉਹਨਾਂ ਦੀ ਹੀ ਗੱਡੀ 'ਚ ਬਿਠਾ ਕੇ ਲੈ ਗਈ ਹੈ। ਇਸ ਦੇ ਨਾਲ ਹੀ ਪੰਜਾਬ ਪੁਲਿਸ ਦੀ ਸ਼ਿਕਾਇਤ ਤੋਂ ਬਾਅਦ ਹੁਣ ਕਰਨਾਲ ਪੁਲਿਸ ਨੇ ਹਰ ਪਹਿਲੂ ਤੋਂ ਤੇ ਡੂੰਘਾਈ ਦੇ ਨਾਲ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਉਧਰ ਪੰਜਾਬ ਦੀ ਸੀਆਈਏ ਪੁਲਿਸ ਹਰਿਆਣਾ ਤੇ ਪੰਜਾਬ ਦੇ ਵਿੱਚ ਆਪ ਵਿਧਾਇਕ harmeet singh pathanmajra ਦੀ ਭਾਲ 'ਚ ਲੱਗੀ ਹੋਈ ਹੈ। ਮੰਗਲਵਾਰ ਦੇਰ ਰਾਤ ਪੰਜਾਬ ਪੁਲਿਸ ਦੇ ਡੀਐਸਪੀ ਪੱਧਰ ਦੇ ਅਧਿਕਾਰੀ ਕਰਨਾਲ ਦੇ ਡਬਰੀ ਪਿੰਡ ਪਹੁੰਚੇ ਨੇ। ਉੱਥੇ ਉਹਨਾਂ ਦੇ ਨਾਲ ਐਨਕਾਊਂਟਰ ਸਪੈਸ਼ਲਿਸਟ ਡੀਐਸਪੀ ਵਿਕਰਮਜੀਤ ਬਰਾੜ ਵੀ ਨਜ਼ਰ ਆਏ ਨੇ। ਪੰਜਾਬ ਪੁਲਿਸ ਦੀਆਂ ਪੰਜ ਗੱਡੀਆਂ ਵੀ ਇੱਥੇ ਗਿਆਰਾਂ ਵਜੇ ਦੇ ਕਰੀਬ ਪਹੁੰਚਦੀਆਂ ਨੇ। ਇੱਥੇ ਪਹੁੰਚਣ ਤੇ ਟੀਮ ਨੇ ਪਿੰਡ ਦੇ ਸਰਪੰਚ ਨੂੰ ਬੁਲਾਇਆ ਤੇ ਪਿੰਡ ਦੇ ਵਿੱਚ ਪੰਚਾਇਤ ਦੁਆਰਾ ਲਗਾਏ ਗਏ ਸੀਸੀਟੀਵੀ ਕੈਮਰਿਆਂ ਦੀ ਚੈਕਿੰਗ ਹੋਈ ਹੈ। ਸਾਬਕਾ ਸਰਪੰਚ ਲਾਡੀ ਦੇ ਘਰ ਦੇ ਨੇੜੇ ਕੈਮਰਿਆਂ ਦੀ ਜਾਂਚ ਤੋਂ ਬਾਅਦ ਟੀਮ ਨੇ ਪਿੰਡ ਦੀਆਂ ਹੋਰਾਂ ਥਾਵਾਂ ਦੀ ਸੀਸੀਟੀਵੀ ਚੈੱਕ ਕੀਤੀ ਹੈ। ਇਸ ਤੋਂ ਇਲਾਵਾ ਕਰਨਾਲ ਦੇ ਕੈਮਰਿਆਂ ਦੀ ਵੀ ਤਲਾਸ਼ੀ ਲਈ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਪਠਾਨਮਾਜਰਾ ਦੀ ਗ੍ਰਿਫਤਾਰੀ ਦੇ ਲਈ ਜਿੱਥੇ ਹਾਈ ਵੋਲਟੇਜ ਡਰਾਮਾ ਹੋਇਆ ਹੈ ਤੇ ਉਧਰ ਪਿੰਡ ਵਾਲਿਆਂ ਨੇ ਹੁਣ ਇਸ ਨੂੰ ਲੈ ਕੇ ਸਾਰੀ ਕਹਾਣੀ ਦੱਸ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ harmeet singh pathanmajra ਅਜੇ ਤੱਕ ਪੁਲਿਸ ਦੇ ਹੱਥ ਨਹੀਂ ਆਏ। ਮੰਗਲਵਾਰ ਨੂੰ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋਏ ਸਨ ਤੇ ਹੁਣ ਇਸ ਫਰਾਰ ਹੋਣ ਦੀ ਕਹਾਣੀ ਦੀਆਂ ਪਰਤਾਂ ਖੁੱਲਣ ਲੱਗੀਆਂ ਨੇ। ਹਰਿਆਣਾ ਦੇ ਜ਼ਿਲ੍ਹਾ ਕਰਨਾਲ ਦੇ ਵਿੱਚ ਮੰਗਲਵਾਰ ਸਵੇਰੇ ਹਾਈ ਵੋਲਟੇਜ ਡਰਾਮਾ ਹੁੰਦਾ ਹੈ। ਕਰਨਾਲ ਜ਼ਿਲ੍ਹੇ ਦੇ ਪਿੰਡ ਡਬਰੀ ਤੋਂ ਪਠਾਨਮਾਜਰਾ ਨੂੰ ਹਿਰਾਸਤ 'ਚ ਲਿਆ ਜਾਂਦਾ ਹੈ ਤੇ ਹੁਣ ਡਬਰੀ ਦੇ ਲੋਕਾਂ ਨੇ ਵੱਡਾ ਖੁਲਾਸਾ ਕਰ ਦਿੱਤਾ ਹੈ। ਦਰਅਸਲ ਪੰਜਾਬ ਪੁਲਿਸ ਮੰਗਲਵਾਰ ਤੜਕੇ ਅਚਾਨਕ ਕਰਨਾਲ ਦੇ ਡਬਰੀ ਪਿੰਡ 'ਚ ਪਹੁੰਚਦੀ ਹੈ, ਜਿੱਥੇ ਪੁਲਿਸ ਬੜੇ ਨਾਟਕੀ ਢੰਗ ਦੇ ਨਾਲ ਆਪ ਵਿਧਾਇਕ harmeet singh pathanmajra ਦੇ ਰਿਸ਼ਤੇਦਾਰ ਤੇ ਪਿੰਡ ਦੇ ਸਰਪੰਚ ਦੇ ਘਰ ਦਾਖਲ ਹੁੰਦੀ ਹੈ। ਉਸ ਦੌਰਾਨ ਕਰਨਾਲ ਪੁਲਿਸ ਵੀ ਥੋੜੀ ਦੇਰ ਦੇ ਵਿੱਚ ਉੱਥੇ ਪਹੁੰਚ ਗਈ। ਪੰਜਾਬ ਪੁਲਿਸ ਦੀ ਸੀਆਈਏ ਟੀਮ ਦੇ ਇੰਚਾਰਜ ਨੇ ਦੁਪਹਿਰ ਨੂੰ ਸਦਰ ਥਾਣੇ 'ਚ ਸ਼ਿਕਾਇਤ ਦਰਜ ਕਰਵਾਈ ਕਿ ਜਦੋਂ ਅਸੀਂ ਮੰਗਲਵਾਰ ਸਵੇਰੇ ਪੰਜਾਬ ਦੇ ਵਿਧਾਇਕ harmeet singh pathanmajra ਨੂੰ ਹਿਰਾਸਤ 'ਚ ਲੈਣ ਦੇ ਲਈ ਡਬਰੀ ਪਿੰਡ 'ਚ ਉਹਨਾਂ ਦੇ ਰਿਸ਼ਤੇਦਾਰ ਗੁਰਨਾਮ ਸਿੰਘ ਲਾਡੀ ਦੇ ਘਰ ਪਹੁੰਚੇ ਤੇ ਪਿੰਡ ਵਾਸੀਆਂ ਨੇ ਸਾਡੇ ਤੇ ਪੱਥਰ ਸੁੱਟੇ ਤੇ ਹਵਾ 'ਚ ਗੋਲੀਆਂ ਚਲਾਈਆਂ ਨੇ। ਇਸ ਦੌਰਾਨ ਵਿਧਾਇਕ ਨੂੰ ਉੱਥੋਂ ਭਜਾ ਦਿੱਤਾ। ਦੂਜੇ ਪਾਸੇ ਹੁਣ ਸਰਪੰਚ ਗੁਰਨਾਮ ਲਾਡੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੋਈ ਪੱਥਰ ਨਹੀਂ ਸੁੱਟੇ ਗਏ, ਪੁਲਿਸ ਟੀਮ ਦੇ ਵੱਲੋਂ ਆਰਾਮ ਦੇ ਨਾਲ ਲੰਗਰ ਛਕਿਆ ਗਿਆ। ਉਹਨਾਂ ਕਿਹਾ ਕਿ ਪੁਲਿਸ ਨੂੰ ਦੱਸਿਆ ਸੀ ਕਿ ਪਠਾਨਮਾਜਰਾ ਇੱਕ ਸਤਿਕਾਰਯੋਗ ਵਿਅਕਤੀ ਨੇ, ਉਹਨਾਂ ਨੇ ਸਮਾਜ ਦੀ ਭਲਾਈ ਦੇ ਲਈ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਸਿਰਫ ਇੱਕ ਬਿਆਨ ਦੇ ਆਧਾਰ ਤੇ ਦਬਾਅ ਹੇਠ ਉਹਨਾਂ ਨੂੰ ਗ੍ਰਿਫਤਾਰ ਕਰਨਾ ਠੀਕ ਨਹੀਂ ਹੈ। ਤਾਂ ਸਰਪੰਚ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਦੇ ਉਲਟ ਪੁਲਿਸ ਸਵੇਰੇ ਸਵੇਰੇ ਚੋਰਾਂ ਦੇ ਵਾਂਗ ਘਰ 'ਚ ਦਾਖਲ ਹੁੰਦੀ ਹੈ। ਰਿਸ਼ਤੇਦਾਰ ਪਠਾਨਮਾਜਰਾ ਉਸ ਸਮੇਂ ਸੋ ਰਹੇ ਸਨ। ਬਾਅਦ ਦੇ ਵਿੱਚ ਪੁਲਿਸ ਪਠਾਨਮਾਜਰਾ ਨੂੰ ਉਹਨਾਂ ਦੀ ਹੀ ਗੱਡੀ 'ਚ ਬਿਠਾ ਕੇ ਲੈ ਗਈ ਹੈ। ਇਸ ਦੇ ਨਾਲ ਹੀ ਪੰਜਾਬ ਪੁਲਿਸ ਦੀ ਸ਼ਿਕਾਇਤ ਤੋਂ ਬਾਅਦ ਹੁਣ ਕਰਨਾਲ ਪੁਲਿਸ ਨੇ ਹਰ ਪਹਿਲੂ ਤੋਂ ਤੇ ਡੂੰਘਾਈ ਦੇ ਨਾਲ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਉਧਰ ਪੰਜਾਬ ਦੀ ਸੀਆਈਏ ਪੁਲਿਸ ਹਰਿਆਣਾ ਤੇ ਪੰਜਾਬ ਦੇ ਵਿੱਚ ਆਪ ਵਿਧਾਇਕ harmeet singh pathanmajra ਦੀ ਭਾਲ 'ਚ ਲੱਗੀ ਹੋਈ ਹੈ। ਮੰਗਲਵਾਰ ਦੇਰ ਰਾਤ ਪੰਜਾਬ ਪੁਲਿਸ ਦੇ ਡੀਐਸਪੀ ਪੱਧਰ ਦੇ ਅਧਿਕਾਰੀ ਕਰਨਾਲ ਦੇ ਡਬਰੀ ਪਿੰਡ ਪਹੁੰਚੇ ਨੇ। ਉੱਥੇ ਉਹਨਾਂ ਦੇ ਨਾਲ ਐਨਕਾਊਂਟਰ ਸਪੈਸ਼ਲਿਸਟ ਡੀਐਸਪੀ ਵਿਕਰਮਜੀਤ ਬਰਾੜ ਵੀ ਨਜ਼ਰ ਆਏ ਨੇ। ਪੰਜਾਬ ਪੁਲਿਸ ਦੀਆਂ ਪੰਜ ਗੱਡੀਆਂ ਵੀ ਇੱਥੇ ਗਿਆਰਾਂ ਵਜੇ ਦੇ ਕਰੀਬ ਪਹੁੰਚਦੀਆਂ ਨੇ। ਇੱਥੇ ਪਹੁੰਚਣ ਤੇ ਟੀਮ ਨੇ ਪਿੰਡ ਦੇ ਸਰਪੰਚ ਨੂੰ ਬੁਲਾਇਆ ਤੇ ਪਿੰਡ ਦੇ ਵਿੱਚ ਪੰਚਾਇਤ ਦੁਆਰਾ ਲਗਾਏ ਗਏ ਸੀਸੀਟੀਵੀ ਕੈਮਰਿਆਂ ਦੀ ਚੈਕਿੰਗ ਹੋਈ ਹੈ। ਸਾਬਕਾ ਸਰਪੰਚ ਲਾਡੀ ਦੇ ਘਰ ਦੇ ਨੇੜੇ ਕੈਮਰਿਆਂ ਦੀ ਜਾਂਚ ਤੋਂ ਬਾਅਦ ਟੀਮ ਨੇ ਪਿੰਡ ਦੀਆਂ ਹੋਰਾਂ ਥਾਵਾਂ ਦੀ ਸੀਸੀਟੀਵੀ ਚੈੱਕ ਕੀਤੀ ਹੈ। ਇਸ ਤੋਂ ਇਲਾਵਾ ਕਰਨਾਲ ਦੇ ਕੈਮਰਿਆਂ ਦੀ ਵੀ ਤਲਾਸ਼ੀ ਲਈ ਜਾ ਰਹੀ ਹੈ।